ਬਾਬਾ ਸੰਤ ਕੌਮੀ ਸ਼ਹੀਦ ਮਰਦ ਅਗੰਮੜਾ ਬਾਬਾ ਜਰਨੈਲ ਸਿੰਘ, ਉਹਨੇ ਵੀ ਆਪਣੇ ਢਿੱਡ ਤੇ ਪਰਨਾ ਬੰਨ੍ਹ ਲਿਆ। ਨਹੀਂ ਤੇ ਇੱਕ ਅਰਬ ਅਮਰੀਕਨ ਡਾਲਰ ਜਿਹਨੂੰ ਮਿਲਦਾ ਹੋਵੇ, ਚਾਲੀ ਪੰਜਾਹ ਮੁਲਕਾਂ ਦੀ ਸਿਟੀਜ਼ਨਸ਼ਿਪ ਮਿਲਦੀ ਹੋਵੇ, ਤੇ ਉਹਨੂੰ ਕੀ ਲੋੜ ਆ, ਉਹ ਤੇ ਆਪੇ ਨਿਕਲ ਜਾਂਦਾ ਪਿਛਲੇ ਰਾਹ ਆਖੋ ਸਤਨਾਮ। ਪਰ ਇੱਥੇ ਆ ਕੇ ਕੌਮ ਦਾ ਜ਼ਰੂਰ ਕੁਝ ਬਣਿਆ। ਜਨਰਲ ਕੁਲਦੀਪ ਬਰਾੜ ਨੇ ਖੁਦ ਲਿਖਿਆ ਵੀ ਏਡੀ ਵੱਡੀ ਪੇਸ਼ਕਸ਼ ਸੀ ਕੀਤੀ ਸੰਤਾਂ ਨੂੰ, ਪਰ ਸੱਚੀ ਉਹਦੀ ਭੁੱਖ ਮਰੀ ਸੀ, ਉਹ ਰੱਜਿਆ ਸੀ। ਉਹਨੇ ਸਾਡੀ ਐਡੀ ਵੱਡੀ ਭੇਟਾ ਨੂੰ ਠੁਕਰਾ ਕੇ ਠੁੱਡ ਮਾਰ ਦਿੱਤਾ, ਉਹਦਾ ਢਿੱਡ ਰੱਜਿਆ ਸੀ। ਸੁਥਰੇ ਸ਼ਾਹ ਕਿੱਡੀ ਵੱਡੀ ਸਾਖੀ ਦੇ ਗਏ ਵੀ ਮਹਾਰਾਜ ਜੋ ਕੋਈ ਮਰਜ਼ੀ ਕਰੀ ਜਾਵੇ, ਤੁਸੀਂ ਕਿਹਾ ਭੋਗ ਉਹਨੂੰ ਲਵਾਈ ਜਿਹਨੂੰ ਪਿਆਰ ਕਰਦਾ, ਉਹ ਸਭ ਤੋਂ ਪਿਆਰਾ ਤੇ ਪੇਟ ਹੀ ਆ, ਢਿੱਡ ਹੀ ਆ। ਜੇ ਕਿਤੇ ਇਹਨਾਂ ਲੋਕਾਂ ਦੇ ਢਿੱਡ ਭਰੇ ਹੁੰਦੇ ਤੇ ਅੱਜ ਆਪਣੇ ਪੱਗਾਂ ਨਾ ਲਹਿੰਦੀਆਂ, ਅੱਜ ਆਪਣੇ ਬਾਪੂ ਸੜਕਾਂ ਤੇ ਧੱਕੇ ਨਾ ਖਾਂਦੇ ਫਿਰਦੇ। ਇਹ ਉਹੀ ਲੋਕ ਨੇ ਜਿਹੜੇ ਤੁਹਾਡੇ 'ਚ ਬਹਿ ਕੇ ਕਿਤੇ ਤੁਹਾਡੀ ਗੱਲ ਕਰਦੇ ਸੀ ਤੇ ਅੱਜ ਤੁਹਾਡਾ ਗਲ ਘੁੱਟ ਰਿਹਾ। ਆਖੋ ਸਤਨਾਮ। ਧੰਨ ਮੇਰੇ ਸਤਿਗੁਰੂ ਮਹਾਰਾਜ ਨੇ ਸਾਨੂੰ ਆਖਿਆ, ਸਾਚੇ ਨਾਮ ਕੀ ਲਾਗੈ ਉਤ ਭੂਖੈ ਖਾਏ। ਗੱਲ ਚੱਲਣ ਦੀ ਸੀ ਵੀ ਆਪਾਂ ਤੇ ਸਿੱਖ ਵੀ ਨਹੀਂ ਰਹੇ। ਮਹਾਰਾਜ ਨੇ ਪੰਜ ਛੇ ਬਚਨ ਦੇ ਕੇ ਚਰਨ ਪੌਲ ਦਿੱਤੀ ਵੀ ਕੇਸ ਸੁੱਚੇ, ਝੂਠ ਨਹੀਂ ਬੋਲਣਾ, ਹੱਕ ਦੀ ਕਮਾਈ ਕਰਨੀ, ਅੰਮ੍ਰਿਤ ਵੇਲੇ ਜਾਗਣਾ ਤੇ ਦਸਵੰਧ ਕੱਢਣਾ। ਆਪਣੇ ਘਰ 'ਚ ਚੀਜ਼ਾਂ ਹੁਣ ਹੈ ਨਹੀਂ ਆ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਸੰਤ ਜੀ ਬਚਨ ਕਰਦੇ ਹੁੰਦੇ ਸੀ, ਕਹਿੰਦੇ ਤਿੰਨ ਚੀਜ਼ਾਂ ਨੋਟ ਕਰਿਓ, ਜਦੋਂ ਸਰੀਰ ਜਾਗਦਾ ਹੈ ਨਾ, ਸੰਸਾਰ ਨਾਲ ਜੁੜਦਾ। ਬੋਲਿਓ ਜੀ, ਜਦੋਂ ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ, ਜਦੋਂ ਮਨ ਜਾਗਦਾ ਏ ਤੇ ਵਿਚਾਰ ਨਾਲ ਜੁੜਦਾ ਏ, ਤੇ ਜਦੋਂ ਆਤਮਾ ਜਾਗਦੀ ਹੈ ਤੇ ਨਿਰੰਕਾਰ ਨਾਲ, ਉਹ ਆਤਮਾ ਦੀ ਜਾਗ 'ਚ ਆਪਾਂ ਬੈਠੇ ਹਾਂ। ਆਖੋ ਸਤਨਾਮ। ਤਿੰਨ ਤਿੰਨ ਜਿਹੜੇ ਪੈਗਾਮ ਗਿਣੇ ਗਏ ਨਾ ਕਿ ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਵਾ, ਤੇ ਅੱਜ ਕੀ ਬਣ ਰਿਹਾ? ਜਿਨ੍ਹਾਂ ਬੱਚਿਆਂ ਬੱਚੀਆਂ ਦੇ ਸਿਰ ਤੇ ਦਮਾਲੇ ਸੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਉਹ ਲਹਿ ਗਏ। ਆਖੋ ਵਾਹਿਗੁਰੂ। ਜਿਹੜੇ ਬੱਚਿਆਂ ਨੂੰ ਗੁਰਬਾਣੀ ਕੰਠ ਮੁਕਾਬਲੇ 'ਚ ਅਸੀਂ ਖੁੱਲ੍ਹ ਸਨਮਾਨ ਕੀਤਾ, ਮੈਡਲ ਦਿੱਤੇ, ਉਹਨਾਂ ਦੇ ਘਰੇ ਮੈਡਲ ਤੇ ਜ਼ਰੂਰ ਆ, ਪਰ ਜਿਹੜੀ ਗੁਰਬਾਣੀ ਤੇ ਦਸਤਾਰ ਤੇ ਮੈਡਲ ਦਿੱਤਾ, ਰੱਖ ਦੇਵੋ, ਉਹ ਨਾ ਤੇ ਉਹਦੇ ਘਰ 'ਚ ਦਸਤਾਰ ਰਹਿ ਗਈ ਤੇ ਨਾ ਗੁਰਬਾਣੀ। ਬੋਲੋ ਸਤਨਾਮ। ਇਹ ਸੱਚ ਹੋ ਗਿਆ ਜੀ। ਪੁੱਛਿਆ ਬੇਟਾ ਕੀ ਹੋਇਆ, ਐਡਾ ਵੱਡਾ ਪਿਆਰ ਕਿਉਂ ਗਵਾ ਲਿਆ? ਤੇ ਕਹਿੰਦੇ ਨਹੀਂ ਜੀ, ਸਾਨੂੰ ਟੀਚਰਾਂ ਕਰਦੇ ਲੋਕ ਵੀ ਏਡੀ ਦਸਤਾਰ ਬੱਧੀ ਐ, ਲੈ ਉਮਰ ਤੇਰੀ ਵੀਹ ਸਾਲ, ਦਾੜਾ ਕਿੱਡਾ ਕਿੱਡਾ ਵੱਡਾ ਹੋ ਗਿਆ। ਆਖੋ ਸਤਨਾਮ। ਇਹਦਾ ਮਤਲਬ ਜਦੋਂ ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ, ਵੀ ਅੱਜ ਸਾਰੇ ਸੰਸਾਰ ਦੇ ਕਾਮ ਰੂਪੀ ਕਬਜ਼ੇ 'ਚ ਆ ਗਏ। ਹੁਣ ਕਈਆਂ ਨੂੰ ਲੱਗਣਾ ਵੀ ਜਿਹਦੀ ਉਮਰ ਪੰਜਾਹ ਤੋਂ ਉੱਤੇ ਹੈ, ਹੁਣ ਚੁੱਪ ਕਰਕੇ ਸਿਮਰਨ ਕਰੋ ਸੇਵਾ, ਆਪਾਂ ਫੇਰ ਵੀ ਕੇਸ ਕਾਲੇ ਕਰੀ ਫਿਰਦੇ ਹਾਂ। ਆਖੋ ਸਤਨਾਮ। ਕਾਹਤੋਂ ਕੀਤੇ ਭਲਾ?
ਅਜੇ ਮਨ ਰੱਜਿਆ ਨਹੀਂ। ਹੁਣ ਹੁਣ ਇੱਥੇ ਗਾ ਕੇ ਕਹਿਣਗੇ ਬਾਕੀ ਗੱਲਾਂ ਠੀਕ ਵੀ, ਆਹ ਗਲਤ ਕਰ ਗਿਆ ਬਾਬਾ, ਆਖੋ ਸਤਿਨਾਮ। ਪਰ ਮੈਨੂੰ ਇਹਨਾਂ ਨੂੰ ਖੁਸ਼ੀ ਮਿਲਦੀ ਵੀ ਚਲੋ ਕਈਆਂ ਵੀਰਾਂ ਭੈਣਾਂ ਤੇ ਹੁੰਦਾ ਵੀ, ਪਰ ਉਹ ਗੁੱਸਾ ਨਹੀਂ ਕਰਦੇ। ਇਹ ਸਾਰੀ ਖੇਡ ਹੈ ਸਰੀਰ ਦੀ। ਜਦੋਂ ਸਰੀਰ ਦੇ ਮੋਹਾਂ 'ਚ ਫਸਾਂਗੇ ਤੇ ਫਿਰ ਸਿੱਖੀ ਦੇ ਲਾਗੇ ਨਹੀਂ ਜਾਇਆ ਜਾਣਾ, ਫਿਰ ਇਹੋ ਡਰ ਖਾਈ ਜਾਣਾ। ਇੱਕ ਨੂੰ ਕਿਹਾ, ਮੈਂ ਕਿਹਾ ਭਾਈ ਤੂੰ ਆਪਣੇ ਹੱਥੀਂ ਆਪਦਾ ਮੂੰਹ ਕਾਲਾ ਕਿਉਂ ਕੀਤਾ ਈ? ਕਹਿੰਦਾ ਮੈਂ ਨਾ ਕਰਾਂ ਤੇ ਘਰ ਵਾਲੀ ਕਰ ਦਿੰਦੀ। ਆਖੋ ਵਾਹਿਗੁਰੂ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਉਹ ਅਜੇ ਯੰਗ ਹੈ ਤੇ ਮੈਂ ਵਡੇਰਾ ਹੀ। ਉਹ ਕਹਿੰਦੇ ਵਿਆਹ ਸ਼ਾਦੀ 'ਚ ਲੋਕੀ ਮੈਨੂੰ ਕਹਿੰਦੇ ਤੇਰੇ ਨਾਲ ਬੁੱਢਾ ਵਿਆਹਿਆ। ਆਖੋ ਵਾਹਿਗੁਰੂ। ਇਹ ਸੰਸਾਰ ਦੇ ਵਿਸ਼ੇ ਤੇ ਬੋਲਣ ਦੇ ਆਪਾਂ ਵੀ ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਏ, ਜਦੋਂ ਮਨ ਜਾਗਦਾ ਤੇ ਵਿਚਾਰ ਨਾਲ ਜੁੜਦਾ। ਹੁਣ ਜਦੋਂ ਮਨ ਜਾਗੂਗਾ ਨਾ ਤੁਹਾਡਾ, ਕਿਹਦੇ ਨਾਲ ਜੁੜੂਗਾ? ਵਿਚਾਰ ਨਾਲ। ਤੇ ਵਿਚਾਰ ਕੀ ਕਹਿੰਦੀ ਆ? ਦੇਖ ਫਰੀਦਾ ਜੋਥੀਆ ਦਾੜੀ ਹੋਈ, ਅੱਗੋਂ ਨੇੜਾ ਆਇਆ। ਵਿਚਾਰ ਕੀ ਕਹਿੰਦੀ ਆ? ਨਿਮਖ ਕਾਮ ਸਵਾਦ ਕਾਰਨੇ, ਅਨਕ ਕੋਟ ਦੁੱਖ ਪਾਵੈ ਘੜੀ ਮੋਹਤ ਕਿਛ ਮਾਨੈ ਰਲੀਆਂ ਫਿਰ ਬਾਰ ਬਾਰ। ਜਦੋਂ ਵਿਚਾਰ ਨਾਲ ਜੁੜੋਗੇ ਫਿਰ ਉਹ ਮਹਾਰਾਜ ਦੀ ਬਾਣੀ ਕਹਿੰਦੀ, ਹਾਥ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਇਹੋ ਜਗ ਜਰਤਾ ਦੇਖ ਕੇ ਭਇਓ। ਮਨ ਜਾਗ ਪਿਆ ਨਾ, ਪਤਾ ਲੱਗ ਗਿਆ ਵੀ ਗੰਦਗੀ ਆ, ਇਹ ਚੋਂ ਕੁਛ ਨਹੀਂ ਲੱਭਣਾ, ਛੱਡੀਏ ਖਹਿੜਾ ਇਹਦਾ। ਜਦੋਂ ਮਨ ਜਾਗਦਾ, ਵਿਚਾਰ ਅੰਦਰ ਆ ਗਈ, ਅੱਖੀ ਸੂਤਕ ਵੇਖਣਾ ਪਰ ਤੇਰੇ, ਬੋਲੋ ਸੰਗਤੇ ਪਰ ਤੇਰੇ ਪਰਪਨ। ਜਦੋਂ ਗੁਰਬਾਣੀ ਦੀ ਵਿਚਾਰ ਜਾਗੀ ਤੇ ਬਚਨ ਆਇਆ ਪਰ ਤੇਰੇ ਰੂਪ ਨਾ ਵੇਖੈ, ਤੇ ਫਿਰ ਪਿੰਡ ਦੀ ਧੀ ਭੈਣ ਬੱਸ ਅੱਡੇ ਤੇ ਖੜੀ ਹੋਊਗੀ ਤੇ ਪਿੰਡ ਦੇ ਮੁੰਡੇ ਗੇੜੀ ਮਾਰਨਗੇ। ਇਮਾਨਦਾਰੀ ਨਾਲ ਦੱਸਿਓ। ਆਪਾਂ ਅੱਗੇ ਹੁੰਦਾ ਸੀ ਨਾ ਕਹਿਣਾ ਪਿੰਡ ਦੀਆਂ ਧੀਆਂ ਭੈਣਾਂ ਸਾਂਝੀਆਂ, ਇੰਨਾ ਬੇੜਾ ਗਰਕ ਕਿੱਧਰ ਨੂੰ ਤੁਰ ਪਏ। ਅੱਜ ਗਵਾਂਢੀ ਦੀ ਬੱਚੀ ਹੋਵੇ, ਸ਼ਰਮ ਕੋਈ ਨਹੀਂ ਰਹਿ ਗਈ। ਉਹ ਵਿਚਾਰੀ ਨੇ ਬੱਸ 'ਚ ਬਹਿਣਾ ਏ ਤੇ ਉੱਥੇ ਗੇੜੇ ਕੱਢ ਕੱਢ ਸੀਟੀਆਂ ਤੇ ਪਟਾਕੇ ਵੱਜਣ ਦਾ। ਗੁਰਬਾਣੀ ਤੇ ਬੜੀ ਡੂੰਘੀ ਆ। ਸਰੀਰ ਜਾਗਦਾ, ਸੰਸਾਰ ਨਾਲ ਜੁੜਦਾ ਏ। ਨੜਿਨਵੇਂ ਪਰਸੈਂਟ ਗੰਦਗੀ ਮੋਬਾਈਲ 'ਚ ਆ। ਸਾਰਿਆਂ ਦੇ ਹੱਥ 'ਚ ਦਰੂਦ ਫੜਿਆ। ਮੈਂ ਕਹਿੰਦਾ ਸ਼ੁਕਰ ਆ ਮਾਝੇ ਵਾਲੇ, ਤੁਹਾਡੇ ਚਰਨਾਂ ਤੇ ਨਮਸਕਾਰ ਜੇ। ਤੁਸੀਂ ਆਹ ਉਪਰਾਲੇ ਕਰਕੇ ਸੰਗਤਾਂ ਨੂੰ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਕੋਈ ਜੋੜੇ ਘਰ ਕਰ ਰਿਹਾ, ਕਿਸੇ ਨੇ ਚੌਂਕੜਾ ਮਾਰਿਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਮੇਰੇ ਮਹਿਬੂਬ ਦੇ ਪਿਆਰ 'ਚ ਜਦੋਂ ਮਨ ਜਾਗਦਾ, ਵਿਚਾਰ ਨਾਲ ਜੁੜਦਾ। ਕਈ ਨੌਜਵਾਨਾਂ ਦੇ ਫੋਨ ਆਏ, ਭਾਈ ਸਾਹਿਬ ਜੀ ਐਤਕੀ ਕੇਸ ਰੱਖ ਲਏ। ਕਿਸੇ ਦਾ ਫੋਨ ਆਇਆ, ਭਾਈ ਸਾਹਿਬ ਕਥਾ ਸੁਣੀ, ਮੈਂ ਅੱਜ ਤੋਂ ਬਾਅਦ ਦਾੜਾ ਤੇ ਕੇਸ ਕਾਲੇ, ਬੋਲੀ ਚਲੋ ਟਾਈਮ ਹੋ ਗਿਆ, ਨਹੀਂ ਕਰਾਂਗਾ। ਕਿਸੇ ਵੀਰ ਦਾ ਫੋਨ ਆਇਆ, ਕਹਿਣ ਲੱਗੇ ਮੈਂ ਕਬਰ ਤੇ ਜਾਂਦਾ ਸੀ ਮਿੱਟੀ ਤੇ ਵਿਚਾਰ ਸੁਣੀ, ਐਤਕੀ ਸਾਰਾ ਟੱਬਰ ਸ੍ਰੀ ਅਨੰਦਪੁਰ ਸਾਹਿਬ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਆਏ।
ਜਿੰਨੀ ਜੋਗੇ ਕਰੀ ਜਾਂਦੇ ਆ, ਜਦੋਂ ਇਦਾਂ ਦਾ ਫੋਨ ਆਉਂਦਾ ਫਿਰ ਸਕੂਨ ਜਿਹਾ ਮਿਲ ਜਾਂਦਾ ਕਿ ਤੁਹਾਡੇ ਵੱਲੋਂ ਦਿੱਤੀ ਹੋਈ ਭੇਟ ਆ ਜਿਹੜੀ ਇਕੱਠੀ ਕਰਕੇ ਨਾ ਸਫਲ ਹੀ ਹੋ ਗਈ, ਸਕੂਨ ਮਿਲ ਗਿਆ। ਤੇ ਜੇ ਹੁਣ ਇੱਕੋ ਗੱਲ ਕਿ ਨਹੀਂ ਬਾਬਾ ਜੀ ਹੁਣ ਨਹੀਂ ਕਿਸੇ ਸਮਝਣਾ, ਕਿਉਂ ਨਹੀਂ ਸਮਝਣਾ? ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣੇ ਲਾਵੇ। ਧੰਨ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਜੀਵਨ ਬਸਰ ਕੀਤਾ ਵਿਚਾਰ ਚੱਲਣ ਦੀ। ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਏ, ਜਦੋਂ ਬੰਦੇ ਦਾ ਮਨ ਜਾਗਦਾ ਤੇ ਵਿਚਾਰ ਨਾਲ, ਉਦੋਂ ਐਟੋਮੈਟਿਕ ਰੰਗ ਚੜ੍ਹ ਜਾਣਾ, ਫਿਰ ਕਹਿਣਾ ਨਹੀਂ ਪੈਂਦਾ ਵੀ ਗੁਰੂ ਵਾਲੇ ਬਣੋ। ਤੇ ਜਦੋਂ ਆਤਮਾ ਜਾਗਦੀ ਉਦੋਂ ਨਿਰੰਕਾਰ ਦਾ ਮਿਲਾਪ ਹੋ ਜਾਂਦਾ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ ਅਵਰ ਕਾਜ ਤੇਰਾ। ਹਾਂਜੀ, ਮਨ ਜਾਗਿਆ, ਪੀਰ ਬੁੱਧੂ ਸ਼ਾਹ ਦਰਵਾਜ਼ਾ ਖੜਕਾਇਆ, ਹਜ਼ੂਰ ਪਾਤਸ਼ਾਹ ਦੇ ਕੰਨੀ ਆਵਾਜ਼ ਪਈ, ਕਹਿੰਦੇ ਖਾਲਸਾ ਜੀ ਆਉਣ ਦਿਓ। ਜਦੋਂ ਆ ਕੇ ਬੈਠ ਗਏ, ਹਾਲਾਂਕਿ ਮਹਾਰਾਜ ਕਿਸੇ ਦੇ ਸਾਹਮਣੇ ਕੇਸ ਨਹੀਂ ਵਾਹੁੰਦੇ, ਪਹਿਲੀ ਵਾਰੀ ਇਤਿਹਾਸ ਦੇ ਵਿੱਚ ਜੇ ਮੈਂ ਗਲਤ ਨਾ ਹੋਵਾਂ, ਵਿਦਵਾਨ ਜਨ ਬੈਠੇ, ਸਤਿਗੁਰੂ ਮਹਾਰਾਜ ਦਾ ਨਕਸ਼ਾ ਸਾਹਮਣੇ ਪੇਸ਼ ਕੀਤਾ। ਮਹਾਰਾਜ ਕੇਸ ਵਾਹ ਰਹੇ ਆ, ਇਸ ਤਰ੍ਹਾਂ ਇੱਕ ਬਾਂਹ ਤੇ ਕੇਸ ਸੁੱਟ ਕੇ ਪੀਰ ਬੁੱਧੂ ਸ਼ਾਹ ਨੂੰ ਕਹਿੰਦੇ ਆ ਜਾ ਲਾਗੇ। ਕੈਸਾ ਸੁੰਦਰ ਦ੍ਰਿਸ਼ ਹੋਵੇਗਾ ਮਹਾਰਾਜ ਦੇ ਕਿੰਨੇ ਸੋਹਣੇ ਸਰੂਪ ਦੇ ਦਰਸ਼ਨ ਹੋਏ। ਉਸ ਰੂਹ ਨੂੰ ਨੇੜਿਓਂ ਆਪਾਂ ਤਰਸਦੇ ਕਿਤੇ ਸੁਪਨੇ 'ਚ ਹੀ ਝਲਕ ਮਿਲ ਜੇ, ਗੱਲਾਂ ਜੋਗੇ ਨਾ ਰਹਿ ਜਾਈਏ। ਆਪਣੀ ਖੱਬੀ ਬਾਂਹ ਦੇ ਉੱਤੇ ਕੇਸ ਕਰਕੇ ਇੱਕ ਪਾਸੇ ਹਜ਼ੂਰ ਦਾ ਮੁਖੜਾ ਸਾਹਮਣੇ ਹੋ ਕੇ ਕਹਿੰਦੇ ਪੀਰ ਜੀ ਆ ਜਾਓ। ਕਹਿੰਦੇ ਮਹਾਰਾਜ ਸਹੀ ਟਾਈਮ ਤੇ ਨਹੀਂ ਆਏ, ਪਹਿਰੇਦਾਰ ਨੇ ਦਰਵਾਜ਼ੇ ਅੱਗੇ ਰੋਕਿਆ ਸੀ। ਮਹਾਰਾਜ ਕਹਿੰਦੇ ਤੂੰ ਸਹੀ ਟਾਈਮ ਤੇ ਆਇਆ, ਬਹਿ ਜਾ। ਤੂੰ ਭਰਾ ਬਣ ਕੇ ਲੜਿਆ ਏ, ਤੂੰ ਯਾਰੀ ਨਿਭਾਈ ਆ। ਵਖਤ ਪਵੇ ਕਹਿੰਦੇ ਕਹਿਰ ਦਾ ਝੱਖੜ ਵਗੇ ਪਾਣੀ ਚ ਪੈਣ ਛੱਲਾਂ, ਵਿਰਲੇ ਮਲਾਹ ਉਦੋਂ ਬੇੜੀ ਬੰਨੇ ਪੈਂਦਾ ਜਾਂ ਵਖਤ ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ। ਤੂੰ ਭਰਾ ਬਣ ਗਿਆ ਅੱਜ ਪੀਰਾ, ਤੂੰ ਅੱਜ ਯਾਰੀ ਨਿਭਾਤੀ, ਤੂੰ ਲਾਗੇ ਹੋ ਕੇ ਬਹਿ। ਤੇ ਮਹਾਰਾਜ ਸਾਹਿਬ ਨੇ ਸਾਹਮਣੇ ਕੇਸ ਵਾਹੇ, ਨੇਤਰ ਭਰੇ। ਕਹਿੰਦੇ ਮਹਾਰਾਜ ਰੋਂਦਾ ਕਿਉਂ ਏ? ਕਹਿੰਦੇ ਸਤਿਗੁਰੂ ਇਤਿਹਾਸ ਮੇਰਾ ਇੱਕੋ ਚੀਜ਼ ਭੁੱਬ ਨਿਕਲ ਗਈ ਮਹਾਰਾਜ, ਮੇਰੀਆਂ ਅੱਖਾਂ 'ਚ ਪਾਣੀ ਪਤਾ ਕਿਉਂ ਆਇਆ? ਪੁੱਤਾਂ ਦੀ ਮੌਤ ਕਰਕੇ ਨਹੀਂ ਆਇਆ, ਇਸ ਕਰਕੇ ਆਇਆ ਕਿ ਦਾਤਾ ਕਿਤੇ ਮੈਂ ਵੀ ਗੁਰੂ ਨਾਨਕ ਦੀ ਸਿੱਖੀ ਕਮਾਉਂਦਾ, ਕਿਤੇ ਮੇਰਾ ਵੀ ਜਨਮ ਸਿੱਖਾਂ ਦੇ ਘਰ 'ਚ ਹੁੰਦਾ। ਤੇ ਮਹਾਰਾਜ ਸਾਹਿਬ ਜੀ ਕਿਤੇ ਆਉਣ ਵਾਲੇ ਸਮੇਂ 'ਚ ਮੈਨੂੰ ਵੀ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਪੀਰ ਜੀ ਕੱਲ ਨਾਮ ਕਾਲ ਦਾ ਕੱਲ ਕਦੇ ਨਹੀਂ ਆਇਆ। ਕਬੀਰ ਕਾਲ ਕਰੰਤਾ ਅਬੇ ਕਰ ਅਬ ਕਰਤਾ ਸੋਏ ਕਾਲ, ਪਾਛੈ ਕਛੂ ਨ ਹੋਏਗਾ ਜੋ ਸਿਰ ਪਰ। ਆਜਾ ਕੱਲ ਕਿਹਨੇ ਵੇਖਿਆ ਤੈਨੂੰ ਅੱਜ ਸਿੱਖੀ ਦਈਏ। ਮਹਾਰਾਜ ਤੋਂ ਸਿੱਖੀ ਕੰਘਾ ਕੇਸਾਂ ਸਮੇਤ ਦਸਤਾਰੇ ਲੈ ਗਏ। ਨਾਲੇ ਮਹਾਰਾਜ ਨੇ ਛਾਤੀ ਨਾਲ ਲਾ ਕੇ ਆਖਿਆ ਪੀਰ ਜੀ ਲੱਕੜ ਦੇ ਦਰਵਾਜ਼ੇ ਕਾਹਦੇ, ਇਹ ਪਰਦੇ ਕਾਹਦੇ?
ਤੂੰ ਅੱਜ ਗੁਰੂ ਨਾਨਕ ਦੇ ਘਰ ਦੀ ਸਿੱਖੀ ਮੰਗੀ, ਤੇਰੇ ਲਈ ਆਹ ਦਰਵਾਜ਼ੇ ਵੀ ਖੁੱਲੇ, ਤੇਰੇ ਲਈ ਸਾਡੇ ਦਿਲ ਦੇ ਦਰਵਾਜ਼ੇ ਵੀ ਖੁੱਲੇ, ਉਹ ਜਦੋਂ ਮਰਜ਼ੀ ਆਈ ਤੇਰੇ ਲਈ ਦਰਗਾਹ ਦੇ ਦਰਵਾਜ਼ੇ ਵੀ ਖੁੱਲੇ। ਆਖੋ ਸਤਿਨਾਮ। ਇੰਨਾ ਪਿਆਰ ਮਾਣਿਆ ਭਾਗਾਂ ਵਾਲਿਓ, ਤੇ ਮਾਣਿਆ ਕਿੱਥੋਂ? ਗੁਰੂ ਦੀ ਸੇਵਾ 'ਚ। ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਸੇਵਾ ਸਿਮਰਨ ਚ ਲਾਈ। ਸੋ ਜ਼ਰੂਰੀ ਬੇਨਤੀ ਹੈ, ਪਹਿਲਾਂ ਸਿੱਖ ਤੇ ਬਣੀਏ, ਫਿਰ ਐਟੋਮੈਟਿਕ ਕਿਰਪਾ ਹੋ ਜਾਣੀ ਹੈ। ਸਭ ਤੋਂ ਵੱਧ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਿਆ ਕਰੋ, ਸ਼ਾਮਾਂ ਨੂੰ ਜੁੜਿਆ ਕਰੋ, ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਜਿੱਥੇ ਵੀ ਤੁਹਾਨੂੰ ਸੇਵਾ ਮਿਲਦੀ ਸੇਵਾ ਸ਼ੁਰੂ ਕਰ ਦਿਓ। ਜਦੋਂ ਸਿਮਰਨ ਤੇ ਸੇਵਾ ਇਕੱਠੇ ਹੋ ਗਏ, ਫਿਰ ਬਾਪੂ ਵੀ ਦੋਵੇਂ ਬਾਹਾਂ ਖੋਲ ਲੂਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਮੋਹਿ ਤੇਜ ਦਿਓ। ਆਓ ਹੁਣ ਪੜ੍ਹੀਏ, ਸਮਾਪਤੀ ਹੈ ਦਿੱਤੇ ਹੋਏ ਸਮੇਂ ਦੀ। ਬਹੁਤ ਹੀ ਆਪ ਜੀਆਂ ਨੇ ਪਿਆਰ ਬਖਸ਼ਿਆ ਇਕਾਂਤ ਮਹਾਂਪੁਰਖਾਂ ਦੇ ਪਿਆਰ ਅੰਦਰ। ਬਹੁਤ ਬਹੁਤ ਸਤਿਕਾਰਯੋਗ ਸ਼ਖਸੀਅਤਾਂ, ਗੁਰਮੁਖ ਪਿਆਰੀਆਂ ਰੂਹਾਂ ਬੈਠੀਆਂ ਏ। ਭਾਵਨਾ ਨਾਲ ਸਾਡੇ ਪ੍ਰੋਫੈਸਰ ਰਾਜਪਾਲ ਜੀ ਬੈਠੇ, ਮੈਨੂੰ ਯਾਦ ਹੈ ਹੁਣ ਤਾਂ ਮਹਾਰਾਜ ਨੇ ਕਾਫੀ ਸਮੇਂ ਬਾਅਦ ਮੇਲ ਕਰਾਇਆ, ਉਦੋਂ ਅਸੀਂ ਰਮਤਾ ਕੀਤੀ ਸੀ ਕਾਲਜ ਵਿੱਚ, ਤੇ ਆਪ ਸੰਗਤਾਂ ਗੁਰਮੁਖ ਪਿਆਰੀਆਂ ਰੂਹਾਂ ਨੇ ਨਵਾਜਿਆ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸਿੱਖੀ ਕਿਰਦਾਰ ਦੀ ਹੈ, ਧੰਦੇ ਦੀ ਨਹੀਂ। ਤੇ ਇਹਨਾਂ ਨੂੰ ਮੈਂ ਤਾਂ ਲਾਈਵ ਵਿੱਚ ਕਿਹਾ, ਜਿਹੜੇ ਫੋਟੋ ਜੀ ਅੱਗੇ ਹੋ ਕੇ ਗਾਤਰਾ ਲਾਉਂਦੇ ਨਾ ਤੇ ਪਰਨਾ ਲਾਉਂਦੇ ਆ, ਕੁਝ ਇਹੋ ਜਿਹੀ ਸਿੱਖੀ ਨੂੰ ਚਟਣਾ। ਅਸੀਂ ਇਹਨਾਂ ਨੂੰ ਨਹੀਂ ਜਾਣਦੇ। ਜਿਹੜਾ ਬੰਦਾ ਅੱਗੇ ਧੰਦੇ ਲਈ ਜੁੜਿਆ ਹੈ, ਉਹ ਸਿੱਖ ਨਹੀਂ ਹੋ ਸਕਦਾ। ਇੱਥੇ ਦੇ ਸਿਰ ਦੇਣੇ ਪੈਂਦੇ, ਖੋਪਰੀਆਂ ਲੁਹਾਉਣੀਆਂ ਪੈਂਦੀਆਂ, ਬੱਚਿਆਂ ਦੇ ਟੋਟੇ ਕਰਾ ਕੇ ਬੀਬੀਆਂ ਹਾਰ ਪਵਾਏ ਆ। ਇੰਨੀ ਸੌਖੀ ਨਹੀਂ ਮਿਲਦੀ ਵੀ ਤੁਰਨਾ ਤੇ ਤੁਰੇ ਫਿਰੋ। ਅਸਾਂ ਭੀਖ ਥੋੜਾ ਮੰਗਣ ਨੂੰ ਮਹਾਰਾਜ ਸਾਹਿਬ ਦਾ ਸਾਰਾ ਕੁਝ ਚਲੇ ਗਿਆ, ਖੰਜਰ ਛਾਤੀ 'ਚ ਵੱਜਾ ਏ, ਪੁੱਤਾਂ ਤੇ ਮਾਰੇ ਕੋਈ ਕੱਪੜਾ ਪਾਉਣ ਲਈ ਸਮਾਂ ਨਹੀਂ, ਕਿੰਨੀ ਕੁ ਗਰੀਬੀ ਹੋਵੇਗੀ ਵੀ ਉਹਦੇ ਪੁੱਤਾਂ ਦੇ ਕੱਫਣ ਨਹੀਂ। ਉਹਨੇ ਤੇ ਆਖਿਆ ਨਹੀਂ ਵੀ ਮੈਂ ਸਿੱਖੀ ਛੱਡ ਦੇਣੀ, ਮੈਂ ਖਾਲਸਾ ਪੰਥ ਨੇ ਮੈਨੂੰ ਕੁਝ ਨਹੀਂ ਦਿੱਤਾ, ਮੇਰੇ ਖੰਜਰ ਵੱਜ ਗਿਆ। ਬਾਪੂ ਦੇ ਫੇਰ ਵੀ ਗਾਉਂਦਾ ਰਿਹਾ, ਯਾਰ ਦੇ ਦਾ ਸਾਨੂੰ ਸੱਥਰ ਭੱਟ ਖੇੜਿਆਂ ਦਾ।